ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਾਵਣ ਦੀ ਸੰਗਰਾਂਦ ਅੱਜ ਆਰੰਭ ਹੋਈ ਹੈ ਤੇ ਸਾਰੀਆਂ ਸੰਗਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰ ਹੋਈਆਂ ਨੇ। ਸਤਿਗੁਰੂ ਜੀ ਨੇ ਇਸ ਸ਼ਬਦ ਦੇ ਵਿੱਚ ਜੋ ਸਾਨੂੰ ਉਪਦੇਸ਼ ਬਖਸ਼ਿਸ਼ ਕੀਤੇ ਨੇ, ਉਹਨਾਂ ਦੇ ਅਰਥ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ। ਸਤਿਗੁਰੂ ਸਮਝਾਉਂਦੇ ਨੇ, ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਇੱਥੇ ਸਾਵਣ ਦਾ ਅਰਥ ਆ ਸਾਵਣ ਦੇ ਮਹੀਨੇ ਦੇ ਵਿੱਚ, ਕਿਉਂਕਿ ਨਾਣੇ ਨੂੰ ਜਿਹੜੀ ਸਿਹਾਰੀ ਲੱਗੀ ਉਹਦਾ ਨਾਲ ਅਰਥ ਬਣ ਜਾਂਦਾ ਸਾਵਣ ਦੇ ਮਹੀਨੇ ਦੇ ਵਿੱਚ। ਸਰਸੀ ਕਾਮਣੀ, ਕਾਮਣੀ ਕਿਹਾ ਗਿਆ ਸਾਨੂੰ ਸਾਰਿਆਂ ਨੂੰ, ਜੀਵ ਰੂਪੀ ਇਸਤਰੀਆਂ ਨੂੰ। ਸਾਡੇ ਪਤੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਹਨ, ਅਸੀਂ ਸਾਰੀਆਂ ਉਸ ਵਾਹਿਗੁਰੂ ਜੀ ਦੀਆਂ ਇਸਤਰੀਆਂ ਹਨ। ਸਰਸੀ ਕਾਮਣੀ, ਸਰਸੀ ਦਾ ਭਾਵ ਹੁੰਦਾ ਰਸ ਦੇ ਸਹਿਤ, ਕਿਵੇਂ ਸਾਡੇ ਵਿੱਚ ਰਸ ਪੈਦਾ ਹੋਵੇ। ਜਿਵੇਂ ਸਾਧ ਸੰਗਤ ਜੀ, ਕੁਝ ਬੰਦੇ, ਕੁਝ ਇਨਸਾਨ ਐਸਾ ਬੋਲਦੇ ਆ ਜਿਹੜਾ ਬੜਾ ਰੁੱਖਾ ਬੋਲਦੇ ਆ ਤੇ ਉਹਨਾਂ ਦੀ ਗੱਲ ਸੁਣਨ ਨੂੰ ਵੀ ਜੀਅ ਨਹੀਂ ਕਰਦਾ। ਕੁਝ ਲੋਕਾਂ ਵਿੱਚ ਇਹੋ ਜਿਹਾ ਰਸ, ਇਹੋ ਜਿਹੀ ਮਿਠਾਸ ਹੁੰਦੀ ਆ ਵੀ ਜਦੋਂ ਕੋਈ ਗੱਲ ਸੁਣਾਉਣ ਤੇ ਆਪਾਂ ਕਹਿੰਦੇ ਬਹੁਤ ਰਸ ਆਇਆ, ਵੀ ਬਹੁਤ ਆਨੰਦ ਆਇਆ। ਇੱਥੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਜਿਹੜੀ ਕਾਮਣੀ ਅਸੀਂ ਸਾਰੇ ਜਿਹੜੇ ਆ, ਅਸੀਂ ਰਸ ਦੇ ਨਾਲ ਭਰ ਸਕਦੇ ਹਾਂ, ਮਿਠਾਸ ਨਾਲ ਭਰ ਸਕਦੇ ਹਾਂ, ਪਰ ਕਦੋਂ? ਚਰਨ ਕਮਲ ਸਿਉ ਪਿਆਰ। ਜੇ ਸਾਡਾ ਵਾਹਿਗੁਰੂ ਦੇ ਚਰਨਾਂ ਕਮਲਾਂ ਨਾਲ ਪਿਆਰ ਹੋਵੇ, ਜੇ ਸਤਿਗੁਰੂ ਦੀ ਅੰਮ੍ਰਿਤ ਬਾਣੀ ਨਾਲ ਸਾਡਾ ਪਿਆਰ ਹੋਵੇ, ਜੇ ਸਾਡੇ ਹਿਰਦੇ ਵਿੱਚ ਗੁਰੂ ਦੀ ਬਾਣੀ ਵਸੀ ਹੋਵੇ, ਫਿਰ ਅਸੀਂ ਪਿਆਰ ਦੇ ਨਾਲ ਭਰ ਸਕਦੇ ਹਾਂ। ਤੇ ਜੋ ਕੁਝ ਅਸੀਂ ਆਪਣੇ ਹਿਰਦੇ ਦੇ ਵਿੱਚ ਭਰਿਆ ਹੋਵੇ, ਸਾਡੇ ਹਿਰਦੇ ਦੇ ਵਿੱਚੋਂ ਉਹੀ ਕੁਝ ਨਿਕਲਦਾ। ਕਈ ਲੋਕੀ ਗੱਲਬਾਤ ਕਰਦਿਆਂ ਕਰਦਿਆਂ ਵਿੱਚੇ ਗਾਲਾਂ ਕੱਢੀ ਜਾਣਗੇ, ਸਹਿਜ ਸੁਭਾਅ ਹੀ, ਆਪਣੀ ਵੱਲੋਂ ਨਹੀਂ, ਵੈਸੇ ਹੀ ਉਹ ਆਮ ਨੋਰਮਲੀ ਗੱਲਬਾਤ ਕਰਦੇ ਹੋਣਗੇ, ਵਿੱਚ ਕਈ ਤਰ੍ਹਾਂ ਦੀਆਂ ਮਾਵਾਂ ਭੈਣਾਂ ਦੇ ਕਈ ਗਾਲਾਂ ਕੱਢੀ ਜਾਣਗੇ ਨੋਰਮਲ ਗੱਲਾਂ ਬਾਤਾਂ 'ਚ। ਤੇ ਸੁਣਨ ਵਾਲਾ ਬੰਦਾ ਕਹਿੰਦਾ ਵੀ ਇਹ ਖਣੀ ਜਾਣ ਬੁੱਝ ਕੇ ਗਾਲਾਂ ਕੱਢਦਾ। ਨਹੀਂ, ਗਾਲਾਂ ਨਹੀਂ, ਉਹਦੀ ਆਦਤ ਹੀ ਬਣ ਗਈ ਆ। ਆਦਤ ਕਿਉਂ ਬਣ ਗਈ? ਕਿਉਂਕਿ ਉਸ ਬੰਦੇ ਨੇ ਆਪਣੇ ਹਿਰਦੇ ਦੇ ਵਿੱਚ ਇਹ ਇਹ ਕੁਝ ਭਰਿਆ ਹੋਇਆ, ਰੁੱਖਾਪਨ, ਅਪਸ਼ਬਦ, ਭੈੜਾ ਬੋਲਣਾ, ਇਹ ਕੁਝ ਭਰਿਆ ਹੋਇਆ ਵਾ, ਤਾਂ ਕਰਕੇ ਉਹ ਹਿਰਦੇ ਦੇ ਵਿੱਚੋਂ ਐਸਾ ਬੋਲਦਾ। ਤੇ ਜੇ ਅਸੀਂ ਆਪਣੇ ਹਿਰਦੇ ਵਿੱਚ ਪਿਆਰ ਭਰਿਆ ਹੋਵੇ, ਵਾਹਿਗੁਰੂ ਦਾ ਨਾਮ ਭਰਿਆ ਹੋਵੇ, ਫਿਰ ਅਸੀਂ ਜਦੋਂ ਵੀ ਬੋਲਾਂਗੇ ਸੋਹਣਾ ਬੋਲਾਂਗੇ ਅਤੇ ਰਸ ਵਾਲਾ ਬੋਲਾਂਗੇ। ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ।
ਰੱਬ ਦੇ ਪਿਆਰਿਆਂ ਦਾ ਮਨ ਵੀ, ਉਹਨਾਂ ਦਾ ਤਨ ਵੀ, ਭਾਵ ਰੱਬ ਦੇ ਪਿਆਰੇ ਅੰਦਰੋਂ ਬਾਹਰੋਂ ਵਾਹਿਗੁਰੂ ਦੇ ਸੱਚੇ ਨਾਮ ਦੇ ਵਿੱਚ ਰੰਗੇ ਜਾਂਦੇ ਨੇ। ਰੱਬ ਦੇ ਪਿਆਰਿਆਂ ਨੂੰ ਵਾਹਿਗੁਰੂ ਜੀ ਦੇ ਸੱਚੇ ਨਾਮ ਦਾ ਰੰਗ ਚੜ੍ਹਿਆ ਹੁੰਦਾ ਤੇ ਰੱਬ ਦੇ ਪਿਆਰਿਆਂ ਨੂੰ ਇੱਕੋ ਨਾਮ ਦਾ ਹੀ ਆਸਰਾ ਹੁੰਦਾ। ਰੱਬ ਦੇ ਪਿਆਰਿਆਂ ਨੂੰ ਇੱਕੋ ਨਾਮ ਦਾ ਆਸਰਾ ਹੁੰਦਾ, ਉਹ ਹੋਰ ਕਿਤੇ ਨਹੀਂ ਭਟਕਦੇ ਵੀ ਵੀਰਵਾਰ ਕਿਸੇ ਕਿਤੇ ਤੇ ਮੰਗਲਵਾਰ ਕਿਤੇ, ਥਾਂ ਥਾਂ ਦੇ ਉੱਤੇ ਨਾ ਰੱਬ ਦੇ ਪਿਆਰੇ ਧੱਕੇ ਨਹੀਂ ਖਾਂਦੇ ਫਿਰਦੇ। ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ, ਇੱਕ ਨੂੰ ਛੱਡ ਕੇ ਤੇ ਥਾਂ ਥਾਂ ਦੇ ਉੱਤੇ ਧੱਕੇ ਖਾਂਦਾ ਫਿਰੇ, ਗੁਰਬਾਣੀ ਦੇ ਵਿੱਚ ਉਹਨੂੰ ਕਿਹਾ ਹੈ ਛੁੱਟੜ। ਛੁੱਟੜ ਕੌਣ ਹੁੰਦੀ ਆ? ਕਰੈਕਟਰਲੈਸ, ਜਿਹਦਾ ਆਚਰਣ ਚੰਗਾ ਨਾ ਹੋਵੇ ਤੇ ਪਤੀ ਨੇ ਜਿਹਨੂੰ ਛੱਡ ਦਿੱਤਾ ਹੋਵੇ, ਉਹ ਜਿੱਧਰ ਮਰਜ਼ੀ ਤੁਰੀ ਫਿਰੇ, ਸਿਰ ਤੇ ਨਹੀਂ ਕੁੰਡਾ ਤੇ ਹਾਥੀ ਫਿਰੇ ਲੁੰਡਾ। ਜਿਹਦਾ ਕੋਈ ਵਾਲੀ ਵਾਰਸ ਹੀ ਨਹੀਂ, ਉਹ ਜਿੱਧਰ ਮਰਜ਼ੀ ਤੁਰਿਆ ਫਿਰੇ। ਜਿਸ ਕੁੱਤੇ ਦੇ ਗਲ 'ਚ ਤੇ ਪਟਾ ਹੋਵੇ, ਉਹਨੂੰ ਫਿਰ ਦੋ ਚੌਂ ਛੇਆਂ ਮਹੀਨਿਆਂ ਬਾਅਦ, ਸਾਲ ਬਾਅਦ ਵੈਕਸੀਨ ਵੀ ਲਵਾਉਂਦੇ ਆ, ਟੀਕੇ ਵੀ ਲਵਾਉਂਦੇ ਆ, ਉਹਦੀ ਕਿੰਨੀ ਸਾਂਭ ਸੰਭਾਲ ਹੁੰਦੀ ਆ। ਬਾਹਰਲੇ ਦੇਸ਼ਾਂ ਦੇ ਵਿੱਚ ਤੇ ਜਿਵੇਂ ਆਪਣੇ ਇੱਥੇ ਇੰਡੀਆ ਦੇ ਵਿੱਚ ਜਨਾਨੀਆਂ ਦੇ ਵਾਸਤੇ ਨਹੀਂ ਮੇਕਅਪ ਵਾਲੀਆਂ ਦੁਕਾਨਾਂ ਬਣੀਆਂ, ਬਾਹਰਲੇ ਦੇਸ਼ਾਂ 'ਚ ਕੁੱਤਿਆਂ ਦੇ ਮੇਕਅਪ ਦੀਆਂ ਦੁਕਾਨਾਂ ਬਣੀਆਂ, ਉਹਨਾਂ ਨੂੰ ਨਵ੍ਹਾਉਣ ਦੀਆਂ ਦੁਕਾਨਾਂ, ਫਿਰ ਉਹਨਾਂ ਦੇ ਹਾਈ ਡਰੇਅਰ ਨਾਲ ਉਹਨਾਂ ਦੇ ਵਾਲ ਸਾਫ਼ ਕਰਨੇ, ਉਹਨਾਂ ਦੇ ਸੁਕਾਉਣੇ, ਨਵ੍ਹਾਉਣਾ, ਉਹ ਬੜੇ ਮਹਿੰਗੇ ਆ। ਕੁੱਤਿਆਂ ਦੇ ਹਸਪਤਾਲ ਬਹੁਤ ਸਾਫ਼ ਸੁਥਰੇ, ਆਪਣੇ ਇੱਥੇ ਬੰਦਿਆਂ ਨਾਲੋਂ ਵੀ ਵਧੀਆ। ਮੇਰਾ ਕਹਿਣ ਦਾ ਭਾਵ ਇਹ ਆ ਵੀ ਜਿਹੜਾ ਕਿਸੇ ਦਾ ਹੋਵੇ, ਜਿਹਦਾ ਉਹ ਹੋਵੇ, ਉਹਦੀ ਪੂਰੀ ਕੇਅਰ ਕਰਦਾ, ਪੂਰੀ ਧਿਆਨ ਰੱਖਦਾ। ਜਿਹੜਾ ਕਿਸੇ ਦਾ ਵੀ ਨਾ ਹੋਵੇ, ਉਹ ਵਿਚਾਰਾ ਐਵੇਂ ਗਲੀਆਂ 'ਚ ਤੁਰਿਆ ਫਿਰਦਾ, ਨਿਆਣੇ ਉਹਨੂੰ ਰੋੜਾ ਮਾਰਨ ਤੇ ਡੰਡਾ ਮਾਰਨ, ਉਹਨੂੰ ਕੋਈ ਨਹੀਂ ਪੁੱਛਦਾ ਹੈ। ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਸਮਝਾ ਰਹੇ ਨੇ, ਭਾਈ ਜੇ ਤੁਸੀਂ ਇੱਕ ਦੇ ਹੋ ਜਾਓ, ਜਿਹੜੇ ਰੱਬ ਦੇ ਪਿਆਰੇ ਹੁੰਦੇ ਨਾ, ਇੱਕ ਨੂੰ ਛੱਡ ਕੇ ਹੋਰ ਕਿਤੇ ਨਹੀਂ ਜਾਂਦੇ। ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਉਹਨਾਂ ਰੱਬ ਦੇ ਪਿਆਰਿਆਂ ਨੂੰ ਨਾਮ ਦਾ ਹੀ ਆਸਰਾ ਹੁੰਦਾ ਵਾ। ਸਾਰਾ ਕੁਝ ਇੱਥੇ ਹੀ ਮਿਲ ਜਾਂਦਾ, ਇੱਥੇ ਹੀ ਸਾਰਾ ਕੁਝ ਇੱਥੇ ਹੀ ਮਿਲ ਜਾਂਦਾ। ਤੇ ਇਹੀ ਮਹਾਰਾਜ ਨੇ ਸਾਡੇ ਵਿੱਚੋਂ ਭੁਲੇਖਾ ਕੱਢਿਆ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੂੰ ਸਿੱਖਾਂ ਨੇ ਪੁੱਛਿਆ, ਸਤਿਗੁਰ ਸੱਚੇ ਪਾਤਸ਼ਾਹ ਜੀ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਕਿਉਂ ਤਿਆਰ ਕਰਦੇ ਪਏ ਹੋ ਜਦੋਂ ਤੁਸੀਂ ਖੁਦ ਹੈਗੇ ਹੋ? ਅਸੀਂ ਤੁਹਾਡੇ ਦਰਸ਼ਨ ਦਿਦਾਰੇ ਕਰ ਲਿਆ ਕਰਾਂਗੇ। ਤੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਬਚਨ ਕੀਤਾ ਵੀ ਭਲਿਓ ਸਿੱਖੋ, ਜੇ ਮੈਂ ਅੰਮ੍ਰਿਤਸਰ ਸਾਹਿਬ ਹੋਇਆ, ਲਾਹੌਰ ਵਾਲੀ ਸੰਗਤ ਫਿਰ ਕਿੱਦਾਂ ਦਰਸ਼ਨ ਕਰੂਗੀ?
ਤੇ ਜੇ ਮੈਂ ਅੰਮ੍ਰਿਤਸਰ ਸਾਹਿਬ ਆ ਗਿਆ ਤੇ ਫਿਰ ਇੱਧਰੋਂ ਮਾਲਵੇ ਚੋਂ ਹੋਰ ਇਲਾਕੇ ਚੋਂ ਸੰਗਤ ਕਿਵੇਂ ਦਰਸ਼ਨ ਕਰੂਗੀ? ਇਸ ਵਾਸਤੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਤਾਂ ਕਰਕੇ ਅਸੀਂ ਬਣਾ ਕੇ ਦੇ ਰਹੇ ਹਾਂ, ਮਹਾਰਾਜ ਦੀ ਬਾਣੀ ਦਾ ਗੁਰੂ ਗ੍ਰੰਥ ਸਾਹਿਬ ਤਾਂ ਬਣਾ ਰਹੇ ਹਾਂ, ਤੁਹਾਨੂੰ ਆਲੇ ਦੁਆਲੇ ਭੱਜਣਾ ਹੀ ਨਾ ਪਵੇ, ਤੁਹਾਨੂੰ ਕਿਤੇ ਨਾ ਜਾਣਾ ਪਵੇ। ਇੱਥੇ ਮੱਥਾ ਟੇਕੋ, ਸਭ ਕੁਝ ਇੱਥੇ ਮਿਲ ਜਾਣਾ ਵਾ। ਥਾਵਾਂ ਦੀ ਕੋਈ ਗੱਲ ਨਹੀਂ ਹੁੰਦੀ ਵੀ ਫਲਾਨੀ ਥਾਂ ਤੇ ਜ਼ਿਆਦਾ ਸ਼ਕਤੀ ਆ, ਫਲਾਨੀ ਥਾਂ ਦੇ ਉੱਤੇ ਘੱਟ ਆ। ਉਹ ਸਿਰਫ ਸਾਡੇ ਮਨ ਦੇ ਭਰਮ ਨੇ। ਜਿੱਥੇ ਮਰਜ਼ੀ ਅਖੰਡ ਪਾਠ ਸਾਹਿਬ ਕਰਵਾ ਲਓ, ਮਿਲਣਾ ਉਹੀ ਆ ਜੋ ਮਹਾਰਾਜ ਨੇ ਕਿਰਪਾ ਕਰਨੀ ਆ, ਜਿਹੜੀ ਤੁਸੀਂ ਮਿਹਨਤ ਮੁਸ਼ੱਕਤ ਕੀਤੀ ਆ। ਮਤਾ ਸੋਚਿਓ ਵੀ ਫਲਾਨੀ ਥਾਂ ਦੇ ਉੱਤੇ ਮਹਿੰਗਾ ਇਕਵੰਜਾ ਹਜ਼ਾਰ ਵਾਲਾ ਪਾਠ ਹੁੰਦਾ ਇਸ ਤਰ੍ਹਾਂ, ਉਹਦੇ ਨਾਲ ਸ਼ਾਇਦ ਸਾਨੂੰ ਜ਼ਿਆਦਾ ਲਾਭ ਹੋਣਾ, ਇਸ ਤਰ੍ਹਾਂ ਨਹੀਂ ਆ। ਗੁਰੂ ਗ੍ਰੰਥ ਸਾਹਿਬ ਦਾ ਸਰੂਪ ਮਹਾਰਾਜ ਨੇ ਤਾਂ ਕਰਕੇ ਬਣਾਇਆ, ਤੁਸੀਂ ਕਿਤੇ ਨਾ ਜਾਓ। ਸਵੇਰੇ ਸੁੱਤੇ ਉੱਠੋ, ਇਸ਼ਨਾਨ ਪਾਣੀ ਕਰਕੇ ਜਿਵੇਂ ਵੀ ਤੁਹਾਨੂੰ ਸੂਟ ਕਰਦਾ, ਜਿਹੜਾ ਵੀ ਤੁਹਾਡੇ ਘਰ ਦੇ ਲਾਗੇ ਗੁਰਦੁਆਰਾ ਸਾਹਿਬ ਉੱਥੇ ਜਾਓ, ਨਮਸਕਾਰ ਕਰੋ, ਮੱਥਾ ਟੇਕੋ। ਜੇ ਤੁਹਾਨੂੰ ਮਿਲਣਾ ਤੇ ਸਾਰਾ ਕੁਝ ਇੱਥੋਂ ਹੀ ਮਿਲ ਜਾਣਾ, ਜੇ ਨਹੀਂ ਤੇ ਭਾਵੇਂ ਪਹਾੜੀਆਂ ਤੇ ਚੜ੍ਹਦੇ ਫਿਰੋ ਤੇ ਜਿੱਥੇ ਮਰਜ਼ੀ ਤੁਰੇ ਫਿਰੋ, ਰਹਿਣਾ ਤਾਂ ਵੀ ਖਾਲੀ ਆ। ਇਸ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸੇਵਾ ਕਰੀਏ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ। ਇੱਕ ਦਿਨ ਨਾ ਸਾਡਾ ਕਾਕਾ ਕਹਿੰਦਾ ਵੀ ਫਲਾਨੇ ਪਿੰਡ ਮੇਲਾ ਤੇ ਉੱਥੇ ਰਿਸ਼ਤੇਦਾਰੀ ਸਾਡੀ ਤੇ ਮੈਂ ਉੱਥੇ ਜਾਣਾ। ਮੈਂ ਕਿਹਾ ਕੀ ਕਰਨ ਜਾਣਾ? ਕਹਿੰਦਾ ਮੈਂ ਸੇਵਾ ਕਰਨ ਜਾਣੀ ਆ। ਤੇ ਮੈਂ ਕਿਹਾ ਪੁੱਤਰ ਇੱਦਾਂ ਕਰ, ਆਪਣੀ ਗਲੀ ਦੇ ਵਿੱਚ ਝਾੜੂ ਮਾਰ ਲਾ, ਨਾਲੀ ਦੇ ਵਿੱਚੋਂ ਗਾਰਾ ਕੱਢ ਲਾ। ਗਲੀ ਵਿੱਚ ਝਾੜੂ ਮਾਰਨਾ ਵੀ ਗੁਰੂ ਦੀ ਸੇਵਾ ਵਾ। ਆਲੇ ਦੁਆਲੇ ਜਿਹੜਾ ਘਾਹ ਬੂਟ ਉੱਗਿਆ ਉਹ ਖੋਤ ਲਾ। ਮੈਂ ਕਿਹਾ ਇਹ ਥੋੜ੍ਹੀ ਵੀ ਸੇਵਾ ਜਿਹੜੀ ਇੱਕ ਖਾਸ ਥਾਂ ਦੇ ਉੱਤੇ ਕੀਤੀ ਜਾ ਸਕਦੀ ਆ, ਸੇਵਾ ਕਿਤੇ ਵੀ ਕੀਤੀ ਜਾ ਸਕਦੀ ਆ। ਇਸ ਵਾਸਤੇ ਗੁਰੂ ਦੇ ਦਰਸ਼ਨ ਦੀਦਾਰੇ ਕਿਤੇ ਵੀ ਕਰ ਲਓ, ਰੱਬ ਦੇ ਪਿਆਰਿਆਂ ਨੂੰ ਕਿਤੇ ਵੀ ਭਟਕਣ ਦੀ ਲੋੜ ਨਹੀਂ ਪੈਂਦੀ। ਉਹ ਵਿਚਾਰੇ ਐਵੇਂ ਧੱਕੇ ਨਹੀਂ ਖਾਂਦੇ ਫਿਰਦੇ, ਨਾ ਟਾਈਮ ਵੇਸਟ ਕਰੋ, ਨਾ ਤੇਲ ਬਾਲੋ ਤੇ ਨਾ ਕਿਰਾਇਆ ਖਰਚੋ। ਮਹਾਰਾਜ ਨੇ ਤਾਂ ਲਾਗੇ ਲਾਗੇ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਸਾਨੂੰ ਬਖਸ਼ਿਸ਼ ਕੀਤੇ ਆ। ਰੱਬ ਦੇ ਪਿਆਰੇ ਜਿਹੜੇ ਉਹ ਕਿਤੇ ਨਹੀਂ ਭਟਕਦੇ, ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਅੰਮ੍ਰਿਤ ਬਾਣੀ ਦੇ ਵਿੱਚ। ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਆਧਾਰ ਦਾ ਮਤਲਬ ਹੁੰਦਾ ਆਸਰਾ। ਰੱਬ ਦੇ ਪਿਆਰਿਆਂ ਨੂੰ ਵਾਹਿਗੁਰੂ ਦੇ ਨਾਮ ਦਾ ਆਸਰਾ ਹੀ ਹੁੰਦਾ। ਬਿਖਿਆ ਰੰਗ ਕੁੜਾਵਿਆ ਦਿਸਣ ਸਭੇ ਛਾਰ। ਬਿਖ ਦਾ ਮਤਲਬ ਹੁੰਦਾ ਜ਼ਹਿਰ। ਜਿਹੜੇ ਜ਼ਹਿਰ ਦੇ ਰੰਗ ਆ ਨਾ, ਝੂਠੇ ਆ, ਉਹ ਛੇਤੀ ਲੱਥ ਜਾਂਦੇ ਆ। ਜਿਹੜੇ ਮਾਇਆ ਦੇ ਰੰਗ ਆ ਨਾ, ਇਹ ਸਦਾ ਸਾਡੇ ਨਾਲ ਨਿਭਦੇ। ਜਿੰਨਾ ਮਰਜ਼ੀ ਬੰਦਾ ਚੋਰੀਆਂ, ਚਕਾਰੀਆਂ, ਮਿਲਾਵਟਾਂ, ਰਿਸ਼ਵਤਾਂ, ਝੂਠ ਬੋਲ ਕੇ ਜੋ ਮਰਜ਼ੀ ਕਰੀ ਜਾਵੇ, ਰਹਿ ਸਾਰਾ ਕੁਝ ਇੱਥੇ ਜਾਂਦਾ, ਸਾਰੇ ਜ਼ਹਿਰ ਦੇ ਰੰਗ ਇੱਥੇ ਹੀ ਜਿਹੜੇ ਲੱਥ ਜਾਂਦੇ ਆ। ਇਸ ਵਾਸਤੇ ਪਰਾਇਆ ਹੱਕ ਨਾ ਖਾਈਏ, ਸੁਚੱਜੀ ਜ਼ਿੰਦਗੀ ਬਤੀਤ ਕਰੀਏ। ਵੱਟਾਂ ਵੱਢਣ ਦੇ ਨਾਲੋਂ ਸਗੋਂ ਦੋ ਦੋ ਇੱਕ ਇੱਕ ਕਹੀਆਂ ਮਿੱਟੀ ਦੀਆਂ ਭਰ ਕੇ ਨਾਲ ਲਾ ਦਿਆ ਕਰੀਏ, ਕਿਸੇ ਨੂੰ ਲੰਘਣਾ ਆਸਾਨ ਹੋ ਜਾਊਗਾ। ਇੱਦਾਂ ਦੇ ਕੰਮ ਕਰਿਆ ਕਰੀਏ। ਕਿਤੇ ਟੋਏ ਪੂਰ ਤੇ ਇਹ ਭਾਵ ਸੇਵਾ, ਸੇਵਾ ਕਿਤੇ ਵੀ ਕੀਤੀ ਜਾ ਸਕਦੀ ਆ। ਤੋ ਇਸ ਵਾਸਤੇ ਸਤਿਗੁਰੂ ਸਮਝਾਉਂਦੇ ਨੇ ਭਾਈ ਦੁਨਿਆਵੀ ਜਿਹੜੇ ਕੂੜੇ ਰੰਗ ਆ ਨਾ, ਜ਼ਮੀਨਾਂ, ਜਾਇਦਾਦਾਂ, ਧੀਆਂ ਪੁੱਤ, ਸਭ ਕੁਝ ਇੱਥੇ ਰਹਿ ਜਾਂਦਾ ਹੈ, ਰੰਗ ਜਿਹੜੇ ਸਦਾ ਨਹੀਂ ਰਹਿੰਦੇ। ਵਿਖਿਆ ਰੰਗ ਕੁੜਾਵਿਆ ਦਿਸਣ ਸਭੇ ਛਾਰ। ਛਾਰ ਦਾ ਅਰਥ ਹੁੰਦਾ ਸਵਾਹ, ਹੈ ਸਾਰੀ ਸਵਾਹ ਹੀ ਆ। ਐਵੇਂ ਬੰਦਾ ਸਵਾਹ ਦੇ ਨਾਲ ਹੀ ਖੇਡਦਾ ਪਿਆ ਵਾ, ਜਿੱਦਾਂ ਕੋਈ ਨਿਆਣੇ ਸਵਾਹ ਨਾਲ ਖੇਡਦੇ ਆ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨਹਾਰ। ਵਾਹਿਗੁਰੂ ਦੇ ਨਾਮ ਦੀ ਅੰਮ੍ਰਿਤ ਬੂੰਦ ਸੁਹਾਵਣੀ ਆ, ਭਾਵ ਗੁਰੂ ਦੀ ਬਾਣੀ ਦਾ ਰਸ, ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਬੈਠ ਕੇ ਇਹਨੂੰ ਪੀਤਾ ਜਾ ਸਕਦਾ। ਵਣ ਤਿਨ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ। ਉਹ ਵਾਹਿਗੁਰੂ ਜੀ ਸਰਬ ਕਲਾ ਸਮਰੱਥ ਨੇ, ਸਾਰਿਆਂ ਦੇ ਵਿੱਚ ਵਸੇ ਹੋਏ ਨੇ, ਉਹਨਾਂ ਦਾ ਕੋਈ ਪਾਰਾਵਾਰ ਨਹੀਂ ਪਾ ਸਕਦਾ। ਉਹ ਵਾਹਿਗੁਰੂ ਦੀ ਕਿਰਪਾ ਨਾਲ ਹੀ ਸਾਰੇ ਪੇੜ ਪੌਦੇ, ਵਣ ਤ੍ਰਿਣ ਸਭ ਕੁਝ ਵਾਹਿਗੁਰੂ ਦੀ ਕਿਰਪਾ ਨਾਲ ਹੀ ਮੌਲਦਾ ਪਿਆ। ਵਾਹਿਗੁਰੂ ਜੀ ਆਪ ਹੀ ਕਿਰਪਾ ਕਰਦੇ ਆ। ਵੇਖੋ ਮਿੱਟੀ ਇੱਕ ਹੀ ਆ, ਪਾਣੀ ਇੱਕ ਹੀ ਆ, ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਕਈ ਤਰ੍ਹਾਂ ਦੇ, ਜੇ ਆਪਾਂ ਧਰਤੀ ਦੇ ਵਿੱਚ ਇਮਲੀ ਦਾ ਬੂਟਾ ਬੀਜਦੇ ਹਾਂ, ਉਹਨੂੰ ਖੱਟੇ ਫਲ ਲੱਗ ਜਾਂਦੇ ਆ। ਅੰਬ ਬੀਜਦੇ ਹਾਂ, ਉਹ ਖੱਟੇ ਮਿੱਠੇ ਫਲ ਲੱਗ ਜਾਂਦੇ ਨੇ। ਕਿੰਨੀ ਤਰ੍ਹਾਂ ਦੇ ਫਲ ਆ, ਉਹਨਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਸਵਾਦ ਹਨ, ਮਿੱਟੀ ਇੱਕ ਹੀ ਆ। ਇਹ ਜੋ ਕੁਝ ਸੰਸਾਰ ਦੇ ਅੰਦਰ ਪੇੜ ਪੌਦੇ ਵਣ ਤ੍ਰਿਣ, ਇਹ ਸਾਰਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਮੌਲਿਆ ਹੋਇਆ ਵਾ। ਇਸ ਵਾਸਤੇ ਇਹਨੂੰ ਐਵੇਂ ਬਿਨਾਂ ਮਤਲਬ ਸਾੜਿਆ ਨਾ ਕਰੀਏ, ਕੁਦਰਤ ਦਾ ਵੱਧ ਤੋਂ ਵੱਧ ਸਤਿਕਾਰ ਕਰੀਏ। ਵਣ ਤਿਣ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ, ਹਰ ਮਿਲਣੈ ਨੂੰ ਮਨ ਲੋਚਦਾ ਕਰਮ ਮਿਲਾਵਣਹਾਰ। ਵਾਹਿਗੁਰੂ ਜੀ ਨੂੰ ਮਿਲਣ ਨੂੰ ਤੇ ਰੱਬ ਦੇ ਪਿਆਰਿਆਂ ਦਾ ਮਨ ਲੋਚਦਾ, ਪਰ ਮਿਲਾਪ ਹੋਣਾ ਵਾਹਿਗੁਰੂ ਦੀ ਬਖਸ਼ਿਸ਼ ਨਾਲ, ਗੁਰ ਪ੍ਰਸਾਦ। ਜਿਹਦੇ ਉੱਤੇ ਵਾਹਿਗੁਰੂ ਦੀ ਕਿਰਪਾ ਹੋਵੇਗੀ, ਵਾਹਿਗੁਰੂ ਜੀ ਦੇ ਨਾਲ ਉਸੇ ਦਾ ਹੀ ਮਿਲਾਪ ਹੋਵੇਗਾ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ। ਜਿਨ੍ਹਾਂ ਸਖੀਆਂ ਨੇ, ਜਿਨ੍ਹਾਂ ਰੱਬ ਦੇ ਪਿਆਰਿਆਂ ਨੇ ਵਾਹਿਗੁਰੂ ਜੀ ਦੀ ਪ੍ਰਾਪਤੀ ਕਰ ਲਈ, ਸਤਿਗੁਰੂ ਜੀ ਬਖਸ਼ਿਸ਼ ਕਰਦੇ, ਉਹਨਾਂ ਤੋਂ ਬਲਿਹਾਰ ਜਾਓ, ਉਹਨਾਂ ਤੋਂ ਕੁਰਬਾਨ ਜਾਓ। ਰੱਬ ਦੇ ਪਿਆਰਿਆਂ ਦਾ ਵੱਧ ਤੋਂ ਵੱਧ ਸਤਿਕਾਰ ਕਰੀਏ ਜਿਹੜੇ ਵਾਹਿਗੁਰੂ ਨਾਲ ਜੁੜੇ ਹੋਏ ਨੇ। ਨਾਨਕ ਹਰ ਜੀ ਮਇਆ ਕਰ, ਵਾਹਿਗੁਰੂ ਜੀ ਸਾਡੇ ਤੇ ਵੀ ਕਿਰਪਾ ਕਰੋ, ਮਾਇਆ ਮਤਲਬ ਕਿਰਪਾ ਕਰੋ। ਸ਼ਬਦ ਸਵਾਰਨਹਾਰ, ਸਾਨੂੰ ਵੀ ਸ਼ਬਦਾਂ ਦੇ ਨਾਲ ਸਵਾਰ ਦਿਓ, ਅਸੀਂ ਵੀ ਸੁਚੱਜੇ ਹੋ ਜਾਈਏ ਤੇ ਭੈੜਿਆਂ ਵਿਕਾਰਾਂ ਤੋਂ ਬਚ ਕੇ ਰਹੀਏ, ਨਸ਼ਿਆਂ ਆਦਿਕ ਤੋਂ ਬਚ ਕੇ ਰਹੀਏ, ਚੰਗੇ ਇਨਸਾਨ ਬਣੀਏ, ਤਾਂ ਕਿ ਵਾਹਿਗੁਰੂ ਜੀ ਸਾਡੇ ਉੱਤੇ ਕਿਰਪਾ ਕਰਨ। ਸੋਹਣਾ ਬੋਲੀਏ ਹਰ ਇੱਕ ਨੂੰ। ਸ਼ਬਦ ਸਵਾਰਨਹਾਰ, ਵਾਹਿਗੁਰੂ ਜੀ ਸਾਨੂੰ ਆਪਣੇ ਸ਼ਬਦਾਂ ਦੇ ਨਾਲ ਨਾ ਸਵਾਰ ਦਿਓ। ਜਿੱਦਾਂ ਅਸੀਂ ਬਾਹਰੋਂ ਨਹਾ ਧੋ ਕੇ ਸਾਫ਼ ਸੁਥਰੇ ਰਹਿੰਦੇ ਹਾਂ, ਸ਼ੀਸ਼ੇ 'ਚ ਆਪਣਾ ਚਿਹਰਾ ਵੇਖਦੇ ਹਾਂ ਵੀ ਮੈਂ ਸਾਫ਼ ਸੁਥਰਾ ਹਾਂ, ਕਿਸੇ ਤਰ੍ਹਾਂ ਦੀ ਕੋਈ ਮਿੱਟੀ, ਮੈਲ, ਦਾਗ, ਕਾਲਖ, ਮੇਰੇ ਲੀੜੇ ਕੱਪੜੇ ਸਾਫ਼ ਹਨ, ਕੱਪੜਿਆਂ ਨੂੰ ਕੋਈ ਦਾਗ ਤੇ ਨਹੀਂ ਲੱਗਾ, ਧੋਣ ਵਾਲੇ ਤੇ ਨਹੀਂ ਕਿਤੇ। ਤੇ ਜੇ ਕੱਪੜੇ ਨਾ ਸਾਫ਼ ਹੋਏ, ਵੇਖਣ ਵਾਲਿਆਂ ਨੇ ਕਹਿਣਾ ਉੱਦਾਂ ਹੀ ਭਾਈ। ਜਿੰਨਾ ਆਪਣਾ ਧਿਆਨ ਬਾਹਰ ਆ ਨਾ, ਬਾਹਰ ਵਾਲੇ ਪਾਸੇ ਵੀ ਮੇਰੇ ਲੀੜੇ ਕੱਪੜੇ ਕਿੱਦਾਂ ਦੇ ਆ, ਸਰੀਰ ਸਾਫ਼ ਸੁਥਰਾ ਕਿ, ਜਿੰਨਾ ਧਿਆਨ ਬਾਹਰ ਵਾਲੇ ਪਾਸੇ ਕਰਦੇ ਆ, ਇੰਨਾ ਹੀ ਧਿਆਨ ਅੰਦਰ ਵੀ ਕਰੀਏ। ਅੰਦਰੋਂ ਵੀ ਸਾਫ਼ ਸੁਥਰੇ, ਪਵਿੱਤਰ, ਖਾਲਸ, ਪਿਓਰ, ਸ਼ੁੱਧ, ਬਿਨਾਂ ਈਰਖਾ, ਦਵੈਸ਼, ਨਫ਼ਰਤ, ਕੀਨਾ, ਸਾੜਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਅੰਦਰੋਂ ਵੀ ਸਾਫ਼ ਸੁਥਰੇ ਹੋਈਏ ਤੇ ਵਾਹਿਗੁਰੂ ਜੀ ਨੇ ਸਾਨੂੰ ਵੇਖਣਾ ਹੀ ਅੰਦਰੋਂ ਆ। ਬਾਹਰ ਦੀ ਕੋਈ ਏਡੀ ਵੱਡੀ ਗੱਲ ਨਹੀਂ ਹੈ। ਬਾਹਰੋਂ ਠੀਕ ਆ ਵੀ ਸਾਨੂੰ ਇਸ਼ਨਾਨ ਪਾਣੀ ਕਰਕੇ ਸਾਫ਼ ਸੁਥਰੇ ਰਹਿਣਾ ਚਾਹੀਦਾ। ਵਾਹਿਗੁਰੂ ਜੀ ਜ਼ਿਆਦਾ ਉਹਨਾਂ ਦੇ ਉੱਤੇ ਖੁਸ਼ ਹੁੰਦੇ ਆ ਜਿਹੜੇ ਅੰਦਰੋਂ ਸਾਫ਼ ਸੁਥਰੇ ਹੋਣ। ਸ਼ਬਦ ਸਵਾਰਨਹਾਰ, ਤੇ ਵਾਹਿਗੁਰੂ ਜੀ ਕਿਰਪਾ ਕਰੋ ਸਾਨੂੰ ਵੀ ਆਪਣੇ ਸ਼ਬਦਾਂ ਦੇ ਨਾਲ ਤੁਸੀਂ ਸਵਾਰ ਦਿਓ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਵੀ ਇਹ ਜਿਹੜਾ ਸਾਵਣ ਦਾ ਮਹੀਨਾ ਹੈ ਨਾ, ਉਹਨਾਂ ਦੇ ਵਾਸਤੇ ਸੁਹਾਵਣਾ ਹੋਵੇਗਾ, ਸੋਹਣਾ ਹੋਵੇਗਾ। ਜਿਨ ਰਾਮ ਨਾਮ ਉਰ ਹਾਰ, ਉਰ ਦਾ ਅਰਥ ਹੁੰਦਾ ਵਾ ਗਲਾ, ਹਾਰ ਦਾ ਮਤਲਬ ਹਾਰ ਹੀ ਆ। ਜਿਨ੍ਹਾਂ ਨੇ ਆਪਣੇ ਗਲੇ ਦੇ ਵਿੱਚ ਹਾਰ ਪਾਇਆ ਹੋਊਗਾ, ਉਹਨਾਂ ਦੇ ਵਾਸਤੇ ਜਿਹੜਾ ਸਾਵਣ ਦਾ ਮਹੀਨਾ ਉਹ ਸੋਹਣਾ ਹੋਊਗਾ। ਕਿਹੜਾ ਹਾਰ ਪਾਇਆ ਹੋਊਗਾ? ਰਾਮ ਨਾਮ ਦਾ, ਰੱਬ ਦੇ ਨਾਮ ਦਾ। ਜਿਹੜੇ ਆਪਣੇ ਇਸ ਗਲੇ ਦੇ ਨਾਲ ਬਾਣੀ ਪੜ੍ਹਨਗੇ, ਉਹ ਸੌ ਸਾਵਣ ਦੇ ਮਹੀਨੇ ਦੇ ਵਿੱਚ ਸੋਹਣੇ ਲੱਗਣਗੇ, ਉਹਨਾਂ ਦੇ ਉੱਤੇ ਵਾਹਿਗੁਰੂ ਦੀ ਬਖਸ਼ਿਸ਼ ਹੋਵੇਗੀ। ਨਾਲੇ ਜਿਨ੍ਹਾਂ ਨੇ ਆਪਣੇ ਗਲੇ ਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਹਾਰ ਪਾ ਲਿਆ, ਬਾਣੀ ਦਾ ਹਾਰ ਪਾ ਲਿਆ, ਇਹ ਨਾ ਕਦੀ ਚੋਰੀ ਨਹੀਂ ਹੋ ਸਕਦਾ।
ਇਹਨੂੰ ਕੋਈ ਤੋੜ ਕੇ ਨਹੀਂ ਲਿਜਾ ਸਕਦਾ। ਕਿੰਨੀਆਂ ਵਾਰਦਾਤਾਂ ਹੁੰਦੀਆਂ, ਖਬਰਾਂ ਪੜ੍ਹੀ ਦੀਆਂ, ਤੇ ਕਿੰਨਾ ਕੁਛ ਕਿਸੇ ਦੀ ਕੋਈ ਚੈਨ ਤੋੜ ਕੇ ਲੈ ਜਾਂਦਾ, ਕਿਸੇ ਦੀਆਂ ਕੋਈ ਵਾਲੀਆਂ ਆਦਿਕ ਤੋੜ ਕੇ ਲੈ ਜਾਂਦਾ। ਪਰ ਜਿਹੜਾ ਰੱਬ ਦੇ ਨਾਮ ਦਾ ਹਾਰ ਆ, ਇਹ ਸਦਾ ਤੁਹਾਡੇ ਗਲੇ ਦੇ ਵਿੱਚ ਹੀ ਰਹਿਣਾ। ਜਦੋਂ ਮਰਜ਼ੀ ਵਾਹਿਗੁਰੂ ਦਾ ਨਾਮ ਜਪ ਲਓ, ਮਹਾਰਾਜ ਦੀ ਬਾਣੀ ਪੜ੍ਹ ਲਓ, ਇਸ ਹਾਰ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਬਹੁਤ ਪ੍ਰਸੰਨ ਹੁੰਦੇ ਨੇ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਇਹੋ ਜਿਹਾ ਹਾਰ ਅਸੀਂ ਆਪਣੇ ਗਲੇ ਦੇ ਵਿੱਚ ਪਾਈਏ, ਇਹਦੇ ਨਾਲ ਹੀ ਇਸ ਦੁਨੀਆ ਦੇ ਵਿੱਚ ਵੀ ਤੇ ਅਗਾਂਹ ਪਰਲੋਕ ਦੇ ਵਿੱਚ ਵੀ ਅਸੀਂ ਸੁਖੀ ਰਵਾਂਗੇ। ਸਾਡੇ ਘਰ ਪਰਿਵਾਰਾਂ ਵਿੱਚ ਤਾਂ ਹੀ ਸੁੱਖ ਤੇ ਸ਼ਾਂਤੀ ਹੋਵੇਗੀ ਜੇ ਵਾਹਿਗੁਰੂ ਦੇ ਨਾਮ ਦਾ ਹਾਰ ਅਸੀਂ ਆਪਣੇ ਗਲ ਦੇ ਵਿੱਚ ਪਾ ਲਿਆ। ਵਾਹਿਗੁਰੂ ਜੀ ਕਿਰਪਾ ਕਰੋ, ਇਹ ਹਾਰ ਸਾਨੂੰ ਬਖਸ਼ਿਸ਼ ਕਰੋ। ਸਾਧ ਸੰਗਤ ਜੀ, ਇੱਥੇ ਮੈਨੂੰ ਇੱਕ ਸਾਖੀ ਚੇਤੇ ਆਈ ਹੈ। ਇੱਕ ਸ਼ਾਹੂਕਾਰ ਸੀ, ਉਹਦੇ ਕੋਲ ਰੁਪਏ ਪੈਸੇ ਧਨ ਦੌਲਤ ਦੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਸੀ। ਇੱਕ ਉਹਦੀ ਬੇਟੀ ਸੀ, ਉਹਨੇ ਆਪਣੀ ਪੁੱਤਰੀ ਦੇ ਵਾਸਤੇ ਨਾ ਬੜੇ ਗਹਿਣੇ ਬਣਵਾਏ। ਹੈ ਕੰਜੂਸ ਸੀ, ਦਾਨ ਪੁੰਨ ਨਹੀਂ ਸੀ ਕਰਦਾ ਹੁੰਦਾ, ਕੋਈ ਉਹਨੇ ਲੋੜਵੰਦ ਦੀ ਮਦਦ ਨਾ ਕਰਨੀ, ਕਦੇ ਕੋਈ ਭਲੇ ਦਾ ਕੰਮ ਨਾ ਕਰਨਾ। ਉਹਨੇ ਨਾ ਪੈਸੇ ਇਕੱਠੇ ਕਰੀ ਜਾਇਆ ਕਰਨੇ ਤੇ ਜਾਂ ਉਹਨੇ ਆਪਣੀ ਬੇਟੀ ਨੂੰ ਨਾ ਗਹਿਣੇ ਬਣਵਾ ਦਿਆ ਕਰਨੇ। ਉਹਦੀ ਪੁੱਤਰੀ ਨੇ ਕਿਹਾ ਕਰਨਾ, ਪਿਤਾ ਜੀ ਆਪਾਂ ਨੂੰ ਨਾ ਇੰਨੀ ਰੱਬ ਨੇ ਧਨ ਦੌਲਤ ਦਿੱਤੀ ਆ, ਆਪਾਂ ਨੂੰ ਚਾਹੀਦਾ ਆਪਾਂ ਕੋਈ ਭਲੇ ਦੇ ਕੰਮ ਕਰਿਆ ਕਰੀਏ, ਕੋਈ ਸੇਵਾ ਕਰਿਆ ਕਰੀਏ, ਲੋੜਵੰਦਾਂ ਗਰੀਬਾਂ ਦੀ ਮਦਦ ਕਰਿਆ ਕਰੀਏ। ਉਹਨੇ ਆਖਿਆ ਕਰਨਾ ਨਹੀਂ, ਉਹ ਕੰਜੂਸ ਸੀ। ਤੇ ਮਹਾਰਾਜ ਦੀ ਬਾਣੀ ਵਿੱਚ ਲਿਖਿਆ, ਜਿਹੜਾ ਬੰਦਾ ਸੂਮ ਹੋਵੇ ਨਾ ਕੰਜੂਸ, ਉਹਦੀ ਰੱਬ ਨੇ ਡਿਊਟੀ ਲਾਈ ਹੁੰਦੀ ਵੀ ਤੂੰ ਧਨ ਵਰਤ ਨਹੀਂ ਸਕਦਾ, ਤੂੰ ਸਿਰਫ ਸੰਭਾਲ ਕੇ ਰੱਖਣਾ। ਸੂਮੈ ਧਨ ਰਾਖਣ ਕੋ ਦੀਆ, ਮੁਗਧ ਕਹੈ ਧਨ ਮੇਰਾ। ਕੰਜੂਸ ਬੰਦੇ ਨੂੰ ਵਾਹਿਗੁਰੂ ਨੇ ਧਨ ਸਾਂਭਣ ਵਾਸਤੇ ਦਿੱਤਾ ਵੀ ਤੂੰ ਨਹੀਂ ਵਰਤ ਸਕਦਾ, ਤੂੰ ਇਹਦਾ ਆਨੰਦ ਨਹੀਂ ਲੈ ਸਕਦਾ। ਤੇ ਉਹ ਸਮਝਦਾ ਮੂਰਖ ਵੀ ਸ਼ਾਇਦ ਇਹ ਮੇਰਾ ਵਾ, ਸਾਰਾ ਕੁਝ ਛੱਡ ਛਡਾ ਕੇ ਚਲਿਆ ਜਾਂਦਾ ਤੇ ਸਾਰਾ ਕੁਝ ਉਹਦਾ ਧਰਿਆ ਧਰਾਇਆ ਰਹਿ ਜਾਂਦਾ।
ਪ੍ਰਸ਼ਾਦ ਵੰਡੀਏ।
ਉਸ ਸ਼ਾਹੂਕਾਰ ਨੇ ਆਪਣੀ ਕੁੜੀ ਦੇ ਆਖੇ ਲੱਗਿਆ ਹੀ ਨਾ ਕਰਨਾ। ਇੱਕ ਸਮਾਂ ਐਸਾ ਆਇਆ ਵੀ ਉਹ ਜਿਹੜੀ ਬੱਚੀ ਸੀ ਨਾ ਬਿਮਾਰ ਹੋ ਗਈ।
ਉਹਦੇ ਕੋਲ ਗਹਿਣੇ ਬੜੇ ਸੀ, ਹੱਥਾਂ 'ਚ ਪਾਉਣ ਲਈ ਕੰਗਣ, ਗਲੇ 'ਚ ਪਾਉਣ ਲਈ ਹਾਰ, ਟੋਟਲੀ ਜਿੰਨੇ ਵੀ ਗਹਿਣੇ ਹੁੰਦੇ ਨਾ, ਉਹ ਲੜਕੀ ਨੂੰ ਸਾਰੇ ਸ਼ਾਹੂਕਾਰ ਨੇ ਬਣਾ ਕੇ ਦਿੱਤੇ ਸੀ ਵੀ ਇਹਦੇ ਵਿਆਹ ਆਦਿਕ ਦੇ ਕੰਮ ਆਉਣਗੇ। ਦਾਨ ਪੁੰਨ ਉਹਨੇ ਕਦੇ ਨਹੀਂ ਸੀ ਕੀਤਾ। ਜਦੋਂ ਹੋ ਗਈ ਬਿਮਾਰ, ਇਲਾਜ ਚੱਲਦਾ ਰਿਹਾ, ਠੀਕ ਨਾ ਹੋਈ, ਵੈਦਾਂ ਹਕੀਮਾਂ ਨੇ ਜਵਾਬ ਦੇ ਦਿੱਤਾ, ਉਹ ਨਾ ਮੰਜੇ ਤੇ ਪੈ ਗਈ। ਉਹਦੇ ਜਿਹੜੇ ਸਕੇ ਸੰਬੰਧੀ ਰਿਸ਼ਤੇਦਾਰ ਸੀ ਉਹਦਾ ਪਤਾ ਲੈਣ ਵਾਸਤੇ ਆਇਆ ਕਰਨ ਵੀ ਸ਼ਾਹੂਕਾਰ ਜੀ ਤੁਹਾਡੀ ਬੇਟੀ ਦਾ ਕੀ ਹਾਲ ਚਾਲ ਆ। ਤੇ ਉਹਨੇ ਬੇਟੀ ਨੇ ਨਾ ਜੀ ਇਸ਼ਾਰੇ ਕਰਿਆ ਕਰਨੇ, ਕੁਛ ਬੋਲ ਨਹੀਂ ਸੀ ਸਕਦੀ ਉਹ। ਉਹਨੇ ਇਸ ਤਰ੍ਹਾਂ ਕਰਿਆ ਕਰਨਾ, ਐਵੇਂ ਇਸ ਤਰ੍ਹਾਂ ਹੱਥ ਬਾਹਾਂ ਨੂੰ ਇੱਦਾਂ ਕਰਨਾ, ਜਿੱਦਾਂ ਬਾਹਾਂ ਦੇ ਵਿੱਚੋਂ ਕੋਈ ਬੰਦਾ ਆਪਣਾ ਕੜੇ ਚੂੜੀਆਂ ਆਦਿਕ ਲਾਹੁਣ ਦੀ ਗੱਲ ਇੱਦਾਂ ਕਰਿਆ ਕਰਨਾ ਐਂ, ਤੇ ਫਿਰ ਉਹਨੇ ਗਲੇ 'ਚੋਂ ਆਪਣਾ ਐਂ ਹਾਰ ਕਰਨਾ ਵੀ ਇਹ ਸਾਰਾ ਕੁਝ, ਵੀ ਹਾਰ ਵੀ ਲਾਹ ਦਿਓ ਤੇ ਕੰਗਣ ਵੀ ਲਾਹ ਦਿਓ, ਮੈਨੂੰ ਕੁਛ ਨਹੀਂ ਚਾਹੀਦਾ। ਸ਼ਾਹੂਕਾਰ ਸਮਝਦਾ ਸੀ ਵੀ ਇਹ ਲੜਕੀ ਕੀ ਕਹਿੰਦੀ ਆ। ਉਹ ਲੜਕੀ ਕਹਿੰਦੀ ਸੀ ਵੀ ਪਿਤਾ ਜੀ ਮੈਂ ਬਹੁਤ ਬਿਮਾਰ ਹੋ ਗਈ ਹਾਂ, ਮੇਰੇ ਕੋਲ ਗਹਿਣੇ ਗੱਟੇ ਦੀ ਸੋਨੇ ਦੀ ਕੋਈ ਕਮੀ ਨਹੀਂ ਆ, ਮੈਨੂੰ ਤੇ ਤੁਸੀਂ ਇੰਨੀਆਂ ਸੋਨੇ ਦੀਆਂ ਚੂੜੀਆਂ ਬਣਾ ਕੇ ਦਿੱਤੀਆਂ ਵੀ ਭਾਵੇਂ ਮੈਂ ਆਪਣੀ ਬਾਂਹ ਭਰ ਲਾਂ ਪਾ ਪਾ ਕੇ, ਕਈ ਤਰ੍ਹਾਂ ਦੇ ਮੇਰੇ ਕੋਲ ਹਾਰ ਆ ਗਲੇ 'ਚ ਪਾਉਣ ਵਾਲੇ, ਕਮੀ ਨਹੀਂ ਕਿਸੇ ਚੀਜ਼ ਦੀ, ਪਰ ਪਿਤਾ ਜੀ ਮੈਂ ਤੇ ਬਿਮਾਰ ਹੋਈ ਪਈ ਹਾਂ, ਇੱਕੋ ਮੈਂ ਤੁਹਾਡੀ ਧੀ ਹਾਂ ਤੇ ਤੁਸੀਂ ਇੰਨਾ ਸੋਨਾ ਆਦਿ ਕੀ ਕਰੋਗੇ? ਉਹ ਬੇਟੀ ਇਸ਼ਾਰੇ ਕਰਦੀ ਸੀ ਵੀ ਇਹ ਸਾਰਾ ਕੁਝ ਲਾਹ ਕੇ ਜੋ ਵੀ ਮੇਰੇ ਹੱਥਾਂ ਦੇ ਕੰਗਣ ਆ, ਜੋ ਵੀ ਗਲੇ ਦਾ ਹਾਰ, ਜੋ ਕੁਝ ਆ ਨਾ, ਇਹਨੂੰ ਵੇਚ ਵੱਟ ਕੇ ਲੋੜਵੰਦਾਂ ਗਰੀਬਾਂ ਦੀ ਮਦਦ ਕਰ ਦਿਓ। ਆਏ ਹੋਏ ਸਕੇ ਸੰਬੰਧੀਆਂ ਨੇ ਪੁੱਛਿਆ ਕਰਨਾ, ਸ਼ਾਹੂਕਾਰ ਜੀ ਆ ਬੇਟੀ ਤੁਹਾਡੀ ਕੀ ਕਹਿੰਦੀ ਆ? ਸ਼ਾਹੂਕਾਰ ਨੂੰ ਪਤਾ ਸੀ ਵੀ ਇਹ ਕੀ ਕਹਿੰਦੀ ਆ, ਪਰ ਉਹਨੂੰ ਇਹ ਵੀ ਦਿਸਦਾ ਵੀ ਬੇਟੀ ਮੇਰੀ ਮਰਨ ਵਾਲੀ ਇਕਲੌਤੀ ਬੇਟੀ, ਪਰ ਹੈ ਕੰਜੂਸ ਸੀ। ਉਹਨੇ ਲੋਕਾਂ ਨੂੰ ਕਿਹਾ ਕਰਨਾ, ਇਹ ਬੇਟੀ ਕਹਿੰਦੀ ਆ ਮੇਰੇ ਜੀ ਆਹ ਬਾਂਹ ਵੀ ਦਰਦ ਕਰਦੀ ਆ ਤੇ ਆਹ ਬਾਂਹ ਵੀ ਦਰਦ ਕਰਦੀ ਆ, ਮੇਰੇ ਸਰੀਰ ਵਿੱਚ ਨਾ ਦਰਦਾਂ ਉੱਠਦੀਆਂ ਵਾ, ਆਹ ਮੇਰਾ ਗਲਾ ਵੀ ਦਰਦ ਕਰਦਾ ਵਾ, ਇਹ ਗਲੇ ਦੀ ਦਰਦ ਕਿਸੇ ਤਰ੍ਹਾਂ ਮੇਰੇ ਗਲੋਂ ਲਾਹੋ, ਕਿਸੇ ਤਰ੍ਹਾਂ ਇਹਨੂੰ ਹਟਾਓ, ਇਹ ਬਾਹਾਂ ਦੀ ਜਿਹੜੀ ਦਰਦ ਆ ਨਾ ਇਹ ਕਿਸੇ ਤਰ੍ਹਾਂ ਹਟਾਓ। ਉਹ ਕੁੜੀ ਕਹਿੰਦੀ ਸੀ ਮੇਰੇ ਗਹਿਣੇ ਆਦਿਕ ਦਾਨ ਕਰ ਦਿਓ, ਮੇਰੇ ਨਹੀਂ ਕਿਸੇ ਕੰਮ। ਸ਼ਾਹੂਕਾਰ ਨੇ ਲੋਕਾਂ ਨੂੰ ਕਿਹਾ ਕਰਨਾ, ਨਹੀਂ ਇਹ ਕਹਿੰਦੀ ਆ ਮੇਰਾ ਸਰੀਰ ਦਰਦ ਕਰਦਾ। ਤੋ ਕਹਿਣ ਦਾ ਭਾਵ ਇਹ ਆ ਵੀ ਇਹ ਜੋ ਵਿਖਿਆ ਦੁਨਿਆਵੀ ਰੰਗ ਕੂੜੇ ਸਭ ਇੱਥੇ ਧਰੇ ਧਰਾਏ ਰਹਿ ਜਾਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਨ, ਸਾਡੇ ਹਿਰਦੇ ਵਿੱਚ ਵਸੇ ਗੁਰੂ ਦਾ ਸ਼ਬਦ।
ਤਾਂ ਹੀ ਸਾਡੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਹੋਣਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਮਹਾਰਾਜ ਜੀ ਕਿਰਪਾ ਕਰਨ, ਸਾਵਣ ਦਾ ਮਹੀਨਾ ਸਾਡੇ ਸਾਰਿਆਂ ਦੇ ਵਾਸਤੇ ਸੁਹਾਵਣਾ ਹੋਵੇ, ਘਰ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਵਰਤੇ, ਦੇਸ਼ਾਂ ਵਿਦੇਸ਼ਾਂ ਵਿੱਚ ਸਾਰਿਆਂ ਦੇ ਪਰਿਵਾਰਕ ਮੈਂਬਰਾਂ ਨੂੰ ਮਹਾਰਾਜ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਇਸ ਅੱਜ ਦੇ ਸੰਗਰਾਂਦ ਤੋਂ ਇਹੀ ਮਹਾਰਾਜ ਨੇ ਸਿੱਖਿਆ ਦਿੱਤੀ ਆ, ਮਿੱਠਾ ਬੋਲੋ, ਸੋਹਣਾ ਬੋਲੋ, ਜਰਨ ਸ਼ਕਤੀ ਰੱਖੋ। ਜੇ ਕੋਈ ਕੁਛ ਕਹਿ ਵੀ ਦਿੰਦਾ ਤੇ ਸਾਡੇ ਵਿੱਚ ਜਿਹੜੀ ਉਹ ਜਰਨ ਸ਼ਕਤੀ ਹੋਣੀ ਚਾਹੀਦੀ ਆ। ਤੋ ਅੱਜ ਸਾਧ ਸੰਗਤ ਜੀ ਮੀਰੀ ਪੀਰੀ ਦਿਵਸ ਵੀ ਮਨਾਇਆ ਜਾ ਰਿਹਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਸੰਬੰਧਿਤ। ਮਹਾਰਾਜ ਨੇ ਦੋ ਤਲਵਾਰਾਂ ਧਾਰਨ ਕੀਤੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਇਹ ਤੋਂ ਸਿੱਖਿਆ ਕੀ ਮਿਲਦੀ ਆ? ਅਸੀਂ ਦੋ ਤੇ ਕੀ ਧਾਰਨ ਕਰਨੀਆਂ, ਅਸੀਂ ਇੱਕ ਹੀ ਧਾਰਨ ਕਰ ਲਿਆ ਕਰੀਏ, ਆਪਣੇ ਕੋਲ ਰੱਖਿਆ ਕਰੀਏ। ਰਾਹ ਗਲੀ ਪੈਂਡੇ ਜਾਂਦਿਆਂ ਆਪਣੇ ਘਰਾਂ ਦੇ ਵਿੱਚ ਹਥਿਆਰ ਰੱਖੋ। ਸਮੇਂ ਦਾ ਕੋਈ ਪਤਾ ਨਹੀਂ ਹੁੰਦਾ। ਅੱਜ ਕੱਲ੍ਹ ਬੜੇ ਵਧੀਆ ਤਿੱਖੇ ਸ਼ਸਤਰ ਆਉਂਦੇ ਆ ਤੇ ਉਹ ਆਪਣੇ ਘਰ ਰੱਖੋ, ਆਪਣੇ ਸਿਰਹਾਣੇ ਰੱਖੋ। ਹਥਿਆਰ ਦਾ ਹੌਸਲਾ ਹੀ ਬੜਾ ਹੁੰਦਾ, ਤੇ ਇਸ ਵਾਸਤੇ ਭਾਈ ਆਪਣੇ ਘਰਾਂ ਵਿੱਚ ਹਥਿਆਰ ਜ਼ਰੂਰ ਰੱਖੋ। ਮੀਰੀ ਪੀਰੀ ਦਿਵਸ ਤੋਂ ਸਾਨੂੰ ਇਹ ਸਾਧ ਸੰਗਤ ਜੀ ਸਿੱਖਿਆ ਮਿਲਦੀ ਆ। ਮਹਾਰਾਜ ਨੇ ਜਿਹੜੇ ਸ਼ਸਤਰ ਬਖਸ਼ਿਸ਼ ਕੀਤੇ ਆ ਨਾ, ਉਹਨਾਂ ਨਾਲ ਕਰਿਆ ਕਰੋ ਪਿਆਰ। ਬਿਨਾਂ ਸ਼ਸਤਰ ਕੇਸੰਗ ਨਰੰਗ ਭੇਡ ਜਾਨੋ, ਗਹੋ ਕਾਨ ਤਾਂ ਕੋ ਕਿਤੇ ਲੈ ਸਿਧਾਨੋ। ਯਹੀ ਮੋਰ ਆਗਿਆ ਸੁਨੋ ਹੇ ਪਿਆਰੇ, ਬਿਨਾਂ ਸ਼ਸਤਰ ਕੇਸੰਗ ਨਾ ਦੇਵੋ ਦਿਦਾਰੇ। ਸ਼ਸਤਰ ਤੋਂ ਬਿਨਾਂ, ਹਥਿਆਰ ਤੋਂ ਬਿਨਾਂ, ਜਿਸ ਬੰਦੇ ਕੋਲ ਸ਼ਸਤਰ ਹੀ ਨਹੀਂ, ਉਹ ਬੰਦਾ ਇੱਦਾਂ ਜਿੱਦਾਂ ਭੇਡ ਹੋਵੇ, ਜਿੱਦਾਂ ਭੇਡ ਨੂੰ ਕੰਨੋਂ ਫੜ ਕੇ ਜਿੱਧਰ ਮਰਜ਼ੀ ਲੈ ਜਾਓ। ਤੇ ਜੇ ਤੁਹਾਡੇ ਕੋਲ ਸ਼੍ਰੀ ਸਾਹਿਬ ਹੋਵੇ, ਕਿਰਪਾਨ ਹੋਵੇ, ਕੋਈ ਸ਼ਸਤਰ ਹੋਵੇ, ਉਹਦੇ ਨਾਲ ਬੰਦੇ ਦਾ ਹੌਸਲਾ ਵੱਧ ਜਾਂਦਾ। ਤੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਡੇ ਵਿੱਚ ਸੰਤ ਵਾਲੇ ਗੁਣ ਵੀ ਹੋਣ ਤੇ ਸਿਪਾਹੀ ਵਾਲੇ ਗੁਣ ਵੀ ਹੋਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਆਓ ਸਾਰੇ ਆਪਣੀ ਰਸਨਾ ਨੂੰ ਕਰੀਏ ਪਵਿੱਤਰ ਤੇ ਚਾਰ ਪੰਜ ਵਾਰੀ ਆਪ ਸੰਗਤਾਂ ਮਹਾਰਾਜ ਦਾ ਨਾਮ ਜਪ ਲਓ। ਸਤਿਗੁਰੂ ਜੀ ਕਿਰਪਾ ਕਰਨਾ। ਚਾਰ ਵਾਰੀ ਸੁਣੋ, ਚਾਰ ਵਾਰੀ ਬੋਲੋ, ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।